ਫਾਰਮ ਟਰੱਕ ਖੜਾ ਮਿੱਤਰੋ 6055, 2018 ਮਾਡਲ ਆ, 5,80,000 ਰੇਟ ਲਿਖਿਆ ਹੋਇਆ ਵਾ। ਮਗਰਲੇ ਟਾਇਰ ਬਿਲਕੁਲ ਨਵੇਂ ਆ ਮਿੱਤਰੋ, ਵਧੀਆ ਹਾਲਤ ਦੇ ਵਿੱਚ ਆ ਪੂਰੀ ਚ। ਠੀਕ ਹੈ ਜੀ, ਕਿਉਂਕਿ ਸੀਜ਼ਨ ਦੇ ਹਿਸਾਬ ਨਾਲ ਮਿੱਤਰੋ ਟਰੈਕਟਰ ਉਹ ਹਿਸਾਬ ਨਾਲ ਵੀ ਬਹੁਤ ਆਏ ਆ। ਆ ਸੋਨਾਲੀਕਾ ਖੜਾ ਵਾ ਮਿੱਤਰੋ, DI 60, 2012 model ਆ ਇਹ।
ਮਿੰਨੀ 60।
ਮਿੰਨੀ 60, 3,30,000 ਬਾਈ ਹੁਣੀ ਰੇਟ ਕਰਦੇ ਆ। ਤੇ ਟਾਇਰਾਂ ਦੀ ਹਾਲਤ ਵੀ ਤੁਹਾਡੇ ਸਾਹਮਣੇ ਹੀ ਆ, ਦਿਖਾ ਦੀ ਮੈਂ ਟਾਇਰ ਨੇੜੇ ਕਰਕੇ। ਠੀਕ ਹੈ ਜੀ, ਇੰਜਣ ਸਾਫ਼ ਹੀ ਆ ਮਿੱਤਰੋ, ਪੂਰਾ ਸਾਂਭਿਆ ਹੋਇਆ ਟਰੈਕਟਰ ਆ ਬਾਈ ਹੁਣਾਂ ਦਾ ਪੂਰਾ। ਆਪਣਾ ਬਾਈ ਨੰਬਰ ਕਿੰਨਾ?
ਇਹਦਾ?
ਨਹੀਂ ਨਹੀਂ, ਫੋਨ ਨੰਬਰ।
ਮੇਰਾ?
ਹਾਂਜੀ।
96462।
96462 ਜੀ।
26027।
26027। ਕਰ ਲਿਓ ਮਿੱਤਰੋ ਸੋਨਾਲੀਕਾ ਵਾਲੇ ਬਾਈ ਨਾਲ ਸੰਪਰਕ। ਤੇ ਫਾਰਮ ਟਰੱਕ 60 ਖੜਾ ਵਾ, 2002 ਮਾਡਲ ਆ ਇਹ, 2,40,000 ਰੇਟ ਆ ਇਹਦਾ। ਤੇ ਟਾਇਰ ਮਿੱਤਰੋ ਨਵੇਂ ਆ ਜਮਾ। ਠੀਕ ਹੈ ਨਾ ਜੀ। ਮਿੱਤਰੋ ਹਰੇਕ ਪੱਖ ਤੋਂ ਤੁਹਾਨੂੰ ਦਿਖਾ ਦਈਦੀ ਆ ਚੀਜ਼, ਰੇਟ ਦਾ ਵੀ ਪਤਾ ਲੱਗ ਜਾਂਦਾ ਵੀ ਮੋਗਾ ਮੰਡੀ ਦਾ ਕੀ ਰੇਟ ਚੱਲੀ ਜਾਂਦਾ ਵਾ। ਠੀਕ ਹੈ ਨਾ ਜੀ। ਤੇ ਜਿਹਦਾ ਨੰਬਰ ਮਿਲਦਾ ਮਿੱਤਰੋ, ਉਹਦਾ ਨੰਬਰ ਲੈ ਦਈਦਾ ਵਾ। ਅਰਜਨ ਖੜਾ ਵਾ ਮਿੱਤਰੋ, 2004 ਮਾਡਲ ਆ, 2,65,000 ਰੇਟ ਆ ਇਹਦਾ। ਕੰਡੀਸ਼ਨ ਵਧੀਆ ਵਾ ਮਿੱਤਰੋ। ਟਾਇਰ ਟੂਰ ਵੀ ਜਾਣੀ ਹੈਗੇ ਆ ਮਿੱਤਰੋ, ਤਕਰੀਬਨ 50 ਕੁ ਪੈਸੇ ਮੰਨ ਕੇ ਚੱਲ ਗਏ। ਤੇ ਮਹਿੰਦਰਾ ਖੜਾ ਵਾ 265 DI, 2002 model ਆ, 2,05,000 ਰੇਟ ਲਿਖਿਆ ਲੱਗਦਾ ਮੈਨੂੰ ਮਿੱਤਰੋ ਇਹਦਾ। ਤੇ ਟਾਇਰ ਨਵੇਂ ਆ ਜਮਾ, ਮੂਹਰਲੇ ਨਵੇਂ ਆ ਬਿਲਕੁਲ। ਠੀਕ ਹੈ ਨਾ ਜੀ। ਫਾਰਮ ਟਰੱਕ 60 ਖੜਾ ਵਾ, 2012 ਮਾਡਲ ਆ, 3,95,000 ਰੇਟ ਰੱਖਦਾ ਬਾਈ। ਦੇਖ ਲਓ ਜੀ, ਮਗਰਲੇ ਟਾਇਰ ਇਹਦੇ ਵੀ ਨਵੇਂ ਆ ਮਿੱਤਰੋ। ਰੇਟ ਦਾ ਮਿੱਤਰੋ ਕੱਲੇ ਕੱਲੇ ਦਾ ਪਤਾ ਲੱਗ ਜਾਂਦਾ ਵਾ ਬਈ ਕਿੰਨਾ ਕੁ ਰੇਟ ਚੱਲੀ ਜਾਂਦਾ, ਕੀ ਹਿਸਾਬ ਕਿਤਾਬ ਆ। ਠੀਕ ਹੈ ਨਾ ਜੀ। ਫਾਰਮ ਟਰੱਕ ਹੀ ਗਾਂਹ ਖੜਾ ਵਾ 60 ਮਿੱਤਰੋ, ਇਹਦਾ ਵੀ ਤੁਹਾਨੂੰ ਦੱਸਦੇ ਆ ਰੇਟ। 2002 ਮਾਡਲ ਆ ਇਹ, 2,60,000 ਰੇਟ ਆ ਇਹਦਾ। ਠੀਕ ਹੈ ਨਾ ਜੀ। ਆਜੂਗਾ ਅਰਜਨ ਖੜਾ ਵਾ, 2008 ਮਾਡਲ ਆ ਇਹ, 3.5 ਲੱਖ ਰੇਟ ਆ। ਟਾਇਰ ਨਵੇਂ ਹੀ ਆ ਮਿੱਤਰੋ, ਮੂਹਰਲੇ ਵੀ ਨਵੇਂ ਆ, ਮਗਰਲੇ ਵੀ ਟਾਇਰ ਨਵੇਂ ਹੀ ਆ ਇਹਦੇ। ਠੀਕ ਹੈ ਨਾ ਜੀ।
ਹਾਲਤ ਵਧੀਆ ਪਈ ਆ ਪੂਰੀ। 2008 ਮਾਡਲ ਦੇ ਹਿਸਾਬ ਨਾਲ ਹਾਲਤ ਪੂਰੀ ਵਧੀਆ ਵਾ। ਸਵਰਾਜ ਖੜਾ ਮਿੱਤਰੋ, 2005 ਮਾਡਲ ਆ, 2,95,000 ਰੇਟ ਆ ਇਹਦਾ। ਹਾਲਤ ਠੀਕ ਆ ਮਿੱਤਰੋ। ਟਾਇਰ ਟੂਰ ਵੀ ਤੁਹਾਨੂੰ ਦਿਖਾ ਦਿੰਨੇ ਆ, ਤੇ ਜਿਹੜੇ ਨਵੇਂ ਹੁੰਦੇ ਆ ਉਹ ਨਵੇਂ ਦੱਸ ਦਈਦੇ ਆ ਮਿੱਤਰੋ। ਜਿਨ੍ਹਾਂ ਦੀ ਜੱਜਮੈਂਟ ਜੀ ਥੋੜੀ ਘੱਟ ਹੁੰਦੀ ਆ, ਉਹ ਤੁਸੀਂ ਆਪ ਕਰ ਲਿਆ ਕਰੋ। ਮਹਿੰਦਰਾ ਖੜਾ ਵਾ 575 DI, ਮਗਰਲੇ ਟਾਇਰ ਇਹਦੇ ਬਿਲਕੁਲ ਨਵੇਂ ਆ ਮਿੱਤਰੋ, ਹਾਲਤ ਵੀ ਵਧੀਆ ਵਾ। 2016 ਮਾਡਲ ਆ ਇਹ, 3,85,000 ਰੇਟ ਆ ਇਹਦਾ। ਮਹਿੰਦਰਾ ਹੀ ਗਾਂਹ ਖੜਾ ਵਾ 265 DI, tyre ਇਹਦੇ ਵੀ ਬਿਲਕੁਲ ਨਵੇਂ ਆ ਮਗਰਲੇ। 2005 ਮਾਡਲ ਆ, 2,35,000 ਰੇਟ ਇਹਦਾ ਰੱਖਿਆ ਬਾਈ ਉਹਨਾਂ ਨੇ। ਠੀਕ ਹੈ ਨਾ ਜੀ? ਹਾਲਤ ਤੁਹਾਨੂੰ ਦਿਖਾ ਦਈਦੀ ਆ ਕਿੱਦਾਂ ਦੀ ਆ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੇਖਦੇ ਦੇਖਦੇ ਆ। ਤੇ ਗਾਂਹ ਮਿੱਤਰੋ ਖੜਾ ਫਾਰਮ ਟਰੱਕ 6055, 2014 ਮਾਡਲ ਆ ਇਹ, 4.5 ਲੱਖ ਰੇਟ ਆ ਇਹਦਾ। ਮਗਰਲੇ ਟਾਇਰ ਜਮਾ ਨਵੇਂ ਆ ਮਿੱਤਰੋ, ਮੂਹਰਲੇ ਟਾਇਰ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਆਪ ਜੱਜਮੈਂਟ ਜੀ ਕਰ ਲਿਓ। ਹੁੱਡ ਵਾਲੀ ਛਤਰੀ ਲੱਗੀ ਹੋਈ ਆ ਇਹਦੇ ਤੇ, ਲਵਾਉਣ ਦੀ ਲੋੜ ਨਹੀਂ, ਕੱਲੇ ਡੈਕ ਦੀ ਲੋੜ ਪਊ ਮਿੱਤਰੋ। ਦੇਖ ਲਓ। ਤੇ ਗਾਂਹ ਖੜਾ ਮਿੱਤਰੋ ਸਵਰਾਜ 855, ਖਣੀ ਦਾ ਮਿੱਤਰੋ 2019 ਲਿਖਿਆ ਤੇ ਖਣੀ ਲਿਖਿਆ 14, ਤੇ ਪਤਾ ਜਿਹਾ ਨਹੀਂ ਲੱਗ ਰਿਹਾ ਹੈਗਾ। 6,20,000 ਰੇਟ ਰੱਖਿਆ ਇਹਦਾ। ਟਾਇਰ ਟੂਰ ਵਧੀਆ ਹਾਲਤ ਆ, ਮਗਰਲੇ ਟਾਇਰ ਜਮਾ ਨਵੇਂ ਆ। ਠੀਕ ਹੈ ਨਾ ਜੀ? ਵਧੀਆ ਹਾਲਤ ਦੇ ਵਿੱਚ ਆ। ਤੇ ਮਹਿੰਦਰਾ ਖੜਾ ਵਾ ਮਿੱਤਰੋ ਵੀ 275 DI, ਇਹਦਾ ਮਾਡਲ ਤੁਹਾਨੂੰ ਦੱਸ ਦਿੰਨੇ ਆ ਮਿੱਤਰੋ, 94 ਮਾਡਲ ਆ ਤੇ 1,38,000 ਰੇਟ ਆ ਬਾਈ ਦਾ ਰੱਖਿਆ ਹੋਇਆ। ਕਿਹੜਾ ਪਿੰਡ ਹੈ ਜੀ ਆਪਣਾ? ਪਿੰਡ ਡਾਲਾ ਜੀ। ਠੀਕ ਹੈ ਜੀ। ਤੇ ਕਿੱਥੋਂ ਕੁ ਤੱਕ ਛੱਡ ਦਿਓਗੇ ਜੀ ਇਹ?
ਇਹ ਟਰੈਕਟਰ ਆਪਾਂ ਦੇ ਦਿਆਂਗੇ 1,27,000।
1,27,000 ਤੱਕ ਜੀ। ਠੀਕ ਹੈ ਜੀ।
ਕੰਪਨੀ ਦੇ ਟਾਇਰ ਆ।
ਠੀਕ ਹੈ ਜੀ।
ਜੇਕੇ ਦੇ ਟਾਇਰ ਆ।
ਜੇਕੇ ਦੇ ਟਾਇਰ ਆ ਮਿੱਤਰੋ, ਵਧੀਆ ਹਾਲਤ ਹੈ। ਵਪਾਰ ਦਾ ਕੰਮ ਹੀ ਆਪਣਾ ਜੀ?
ਹਾਂਜੀ।
ਵਪਾਰ ਦਾ ਕੰਮ ਆ ਤੇ ਨੰਬਰ ਬੋਲ ਦੀ ਬਾਈ ਆਪਣਾ।
ਨੰਬਰ 95943
98143 ਜੀ।
07152।
07152। ਮਿੱਤਰੋ ਕਰ ਲਿਓ ਬਾਈ ਨਾਲ ਸੰਪਰਕ, ਮੋਗਾ ਜ਼ਿਲ੍ਹਾ ਵਾ, ਡਾਲਾ ਪਿੰਡ ਆ ਬਾਈ ਦਾ। ਇੱਕੋ ਹੀ ਲੈ ਕੇ ਆਏ ਸੀਗੇ ਜੀ?
ਹਾਂਜੀ, ਆਹੀ ਆ।
ਠੀਕ ਹੈ ਜੀ।
ਦੂਜੇ ਵਿੱਚ।
ਦੂਜੇ ਗਏ ਬੈਕ ਮਿੱਤਰੋ, ਆਹੀ ਰਹਿ ਗਿਆ। ਤੇ ਘਰੇ ਵੀ ਬਾਈ ਕਹਿੰਦਾ ਹੁੰਦੇ ਆ ਟਰੈਕਟਰ, ਤੇ ਕਰ ਲਓ ਬਾਈ ਨਾਲ ਸੰਪਰਕ। 2511 ਖੜਾ ਮਿੱਤਰੋ।
ਇਹ 97 ਮਾਡਲ।
ਇਹ ਵੀ ਆਪਣਾ ਹੀ ਆ ਜੀ?
ਆਹ 92 ਮਾਡਲ।
92 ਮਾਡਲ ਆ ਮਿੱਤਰੋ, 1,10,000 ਰੇਟ ਆ ਜੀ।
80,000।
ਤੇ ਹਾਲਤ ਮਿੱਤਰੋ ਦੇਖ ਲਓ ਤੁਸੀਂ, 80,000 ਦਾ ਬਾਈ ਕਹਿੰਦਾ ਦੇ ਦਾਂਗੇ। ਆਪਣਾ ਹੀ ਆ ਬਾਈ ਇਹ ਵੀ? ਠੀਕ ਹੈ ਜੀ।
45 ਪੈਸੇ।
45 ਪੈਸੇ ਟਾਇਰ ਆ ਬਾਈ ਕਹਿੰਦਾ।
ਸਾਰਾ ਰੀਜਨਲ ਲਾਈਟ ਹੋ ਗਿਆ।
ਠੀਕ ਹੈ ਜੀ। ਲਓ ਵੀ ਮਿੱਤਰੋ, 25 11 ਦੇ ਸ਼ੌਕੀਨ ਆ ਜਿਹੜੇ, ਤੇ 80,000 ਦਾ ਹੀ ਮਿਲ ਜੂਗਾ। ਤੇ ਕਰ ਲਿਓ ਬਾਈ ਨਾਲ ਸੰਪਰਕ, ਜਿਹਦਾ ਬਾਈ ਦਾ ਨੰਬਰ ਤੁਹਾਨੂੰ ਲੈ ਕੇ ਦਿੱਤਾ ਉਹਦਾ ਹੀ ਆ ਇਹ।
Connected.
Farm truck ਖੜਾ ਮਿੱਤਰੋ, ਯਾਰ ਮਾਡਲ ਆ, 2,25,000 ਰੇਟ ਆ। ਟਾਇਰ ਮੂਹਰਲੇ ਨਵੇਂ ਆ ਮਿੱਤਰੋ, ਮਗਰਲੇ ਤਕਰੀਬਨ ਹੈਗੇ ਆ ਇਹਦੇ ਟਾਇਰ 75 ਕੁ ਪੈਸੇ। ਵਧੀਆ ਹਾਲਤ ਦੇ ਵਿੱਚ ਆ ਮਿੱਤਰੋ।